ਵੀ ਮੇਰੇ ਬੱਚੇ ਅੰਦਰ ਪਏ ਸੀ, ਇੱਕਦਮ ਮੀਂਹ ਪਿਆ ਤੇ mkaan ਡਿੱਗ ਪਿਆ, ਨਾਲੇ ਮੇਰੇ ਬੱਚੇ ਹਸਪਤਾਲ ਪਏ ਆ।
ਸੁੱਤੇ ਪਏ ਪਰਿਵਾਰ ਤੇ ਡਿੱਗੀ ਛੱਤ।
ਮਾਤਾ, ਸੱਟਾਂ ਕਿੰਨੀਆਂ ਕੁ? ਕਿਵੇਂ, ਠੀਕ ਹੈ?
ਵਾਹ ਵਾਹ, ਉਹਦਾ ਤਾਂ ਮੋਢੇ ਤੇ।
ਰਾਤ ਨੂੰ ਪਿੰਡ 'ਚ ਪੈ ਗਿਆ ਰੌਲਾ। ਦੋ ਬੱਚੇ ਤੇ ਪਤੀ ਪਤਨੀ ਮਲਬੇ ਹੇਠਾਂ ਦਬੇ। ਜੀ ਹਾਂ, ਪਤੀ ਪਤਨੀ ਆਪਣੇ ਦੋ ਮਾਸੂਮ ਬੱਚਿਆਂ ਨੂੰ ਨਾਲ ਲੈ ਕੇ ਘਰ ਦੇ ਕਮਰੇ 'ਚ ਸੁੱਤੇ ਪਏ ਸੀ ਤੇ ਰਾਤ ਨੂੰ ਮੀਂਹ ਵੀ ਜ਼ੋਰ ਨਾਲ ਪੈ ਰਿਹਾ ਸੀ। ਕਿਸੇ ਨੂੰ ਚਿੱਤ ਚੇਤੇ ਵੀ ਨਹੀਂ ਸੀ ਕਿ ਘਰ ਦੀ ਕਮਜ਼ੋਰ ਛੱਤ ਅਚਾਨਕ ਡਿੱਗ ਜਾਏਗੀ, ਪਰ ਹੋਇਆ ਉਹੀ ਜਿਸ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਅਚਾਨਕ ਕਮਰੇ ਦੀ ਛੱਤ ਧੜਾਮ ਕਰਕੇ ਹੇਠਾਂ ਡਿੱਗੀ ਤੇ ਸਾਰਾ ਟੱਬਰ ਮਲਬੇ ਹੇਠਾਂ ਦਬ ਗਿਆ ਤੇ ਛੱਤ ਦੇ ਡਿੱਗਣ ਕਾਰਨ ਇੰਨਾ ਜ਼ਿਆਦਾ ਖੜਕਾ ਹੋਇਆ ਕਿ ਗੁਆਂਢੀ ਵੀ ਉੱਭੜ ਬਾਹੇ ਉੱਠੇ ਤੇ ਉਹਨਾਂ ਚੀਖ ਪੁਕਾਰ ਸੁਣ ਕੇ ਘਰ ਦੇ ਮਲਬੇ ਹੇਠਾਂ ਫਸੇ ਜੀਆਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ। ਕੈਮਰੇ ਸਾਹਮਣੇ ਆਈ ਬਜ਼ੁਰਗ ਮਾਂ ਹੋਈ ਭਾਵੁਕ। ਮਾਮਲਾ ਗਿੱਦੜਬਾਹਾ ਦੇ ਪਿੰਡ ਮਧੀਰ ਦਾ ਹੈ, ਜਿੱਥੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਘਰ ਦੀ ਬਜ਼ੁਰਗ ਨੇ ਦੱਸਿਆ ਕਿ ਇੱਕੋ ਕਮਰੇ 'ਚ ਪੂਰਾ ਪਰਿਵਾਰ ਸੁੱਤਾ ਹੋਇਆ ਸੀ ਕਿ ਅਚਾਨਕ ਛੱਤ ਡਿੱਗ ਗਈ ਤੇ ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਨਾਲ ਹੀ ਬਜ਼ੁਰਗ ਮਾਂ ਨੇ ਘਰ ਦੀ ਗਰੀਬੀ ਦਾ ਵਾਸਤਾ ਪਾਉਂਦੇ ਹੋਏ ਮਦਦ ਦੀ ਅਪੀਲ ਵੀ ਕੀਤੀ ਹੈ।
ਮੇਰੇ ਬੱਚੇ ਅੰਦਰ ਪਏ ਸੀ, ਇੱਕਦਮ ਮੀਂਹ ਪਿਆ ਤੇ mkaan ਡਿੱਗ ਪਿਆ, ਨਾਲੇ ਮੇਰੇ ਬੱਚੇ ਹਸਪਤਾਲ ਪਏ ਆ।
ਹੂੰ ਹੂੰ ਹੂੰ।
ਉਹਨਾਂ ਦਾ ਇਲਾਜ ਚੰਗਾ ਹੋਣਾ ਚਾਹੀਦਾ, mkaan ਪੈਣਾ ਚਾਹੀਦਾ, ਸਾਨੂੰ ਕੋਈ ਸਹਾਇਤਾ ਕਰੋ, ਗਰੀਬ ਬੰਦੇ ਅਸੀਂ।
ਮਾਤਾ, ਇੱਕੇ ਕਮਰੇ 'ਚ ਪਏ ਸੀ ਬੱਚੇ ਤੁਹਾਡੇ ਸਾਰੇ?
ਹਾਂ, ਇੱਕੇ 'ਚ ਹੀ ਪਏ ਸੀ।
ਕਿਹੜੇ ਕਿਹੜੇ ਜੀ ਸੀਗੇ ਮਾਤਾ ਜੀ?
ਇੱਕ ਤਾਂ ਏਕਮ ਸਿੰਘ, ਇੱਕ ਸਤਪਾਲ, ਇੱਕ ਰਮਾਨ ਸਿੰਘ ਤੇ ਉਹਦੀ ਪਤਨੀ ਗੁਰਮੀਤ ਕੌਰ।
ਹੂੰ ਹੂੰ ਹੂੰ। ਮਾਤਾ, ਸੱਟਾਂ ਕਿੰਨੀਆਂ ਕੁ? ਕਿਵੇਂ, ਠੀਕ ਹੈ?
ਵਾਹ ਵਾਹ, ਉਹਦਾ ਤਾਂ ਮੋਢੇ ਤੇ ਘਰ ਹੀ ਹੈ।
ਉੱਥੇ ਹੀ ਪਿੰਡ ਵਾਸੀਆਂ ਤੇ ਗੁਆਂਢ ਰਹਿੰਦੇ ਲੋਕਾਂ ਨੇ ਘਟਨਾ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਆਦਾ ਮੀਂਹ ਪੈਣ ਦੇ ਕਾਰਨ mkaan ਦੀ ਖਸਤਾ ਹਾਲਤ ਛੱਤ ਡਿੱਗ ਗਈ ਤੇ ਪਿੰਡ ਵਾਸੀਆਂ ਨੇ ਮਲਬੇ ਹੇਠੋਂ ਚਾਰੇ ਜੀਆਂ ਨੂੰ ਬਾਹਰ ਕੱਢਿਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਤੇ ਪਿੰਡ ਦੇ ਸਰਪੰਚ ਦੇ ਮੁਤਾਬਿਕ ਪੀੜਤ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਪਰਿਵਾਰ ਦੀ ਮਦਦ ਕਰਨਗੇ।
mkaan ਡਿੱਗਿਆ।
ਰਾਤ ਦੀ ਟਾਈਮ ਸੀਗਾ ਜੀ ਨੌ ਕੁ ਦਾ, ਅਚਾਨਕ ਖੜਕਾ ਹੋਇਆ ਜੀ।
ਹੂੰ।
ਸਾਨੂੰ ਜਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ ਜੀ ਤੇ ਆਂਢ ਗੁਆਂਢ ਸਾਰੇ ਭੱਜ ਕੇ ਆਏ, ਇਹਨਾਂ ਨੂੰ ਛੱਤ ਥੱਲੋਂ ਜੀ ਫਿਰ ਕੱਢਿਆ ਜੀ।
ਕੀ ਨਾਂ ਸੀ, ਕੀ ਪਰਿਵਾਰ ਹੈ ਜੀ?
ਸਤਪਾਲ ਸਿੰਘ, ਕਰਨੈਲ ਸਿੰਘ ਜੀ
ਹੂੰ।
ਤੇ ਨਾਲ ਬੱਚੇ ਸੀ ਉਹਨਾਂ ਦੇ।
ਕਿੰਨੇ ਜਣੇ ਸੀ ਕਮਰੇ 'ਚ ਸੁੱਤੇ ਹੋਏ?
ਚਾਰ ਜੀ ਸੀਗੇ ਜੀ, ਦੋ ਮੁੰਡੇ।
ਇੱਕੇ ਕਮਰੇ 'ਚ ਪਏ ਸੀ?
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਆਏ ਆ ਇੱਥੇ, ਕਿਵੇਂ ਉਹਨਾਂ ਦੀ ਹਾਲਤ ਸੀਗੀ?
ਹਾਲਤ ਉਦੋਂ ਤਾਂ ਬਹੁਤ ਗੰਭੀਰ ਸੀਗੀ।
ਹੂੰ। ਉਸ ਤੋਂ ਬਾਅਦ ਫਿਰ ਤੁਸੀਂ ਉਹਨਾਂ ਨੂੰ
ਸਰਕਾਰੀ ਹਸਪਤਾਲ ਪਹੁੰਚਾਇਆ ਜੀ, ਐਂਬੂਲੈਂਸ ਕਰਵਾਇਆ, ਫੋਨ ਕੀਤਾ ਜੀ, ਐਂਬੂਲੈਂਸ ਆਈ, ਤੋਂ ਬਾਅਦ ਫਿਰ ਜੀ ਅਸੀਂ ਸਰਕਾਰੀ ਹਸਪੀਟਲ ਪਹੁੰਚਾਇਆ ਉਹਨਾਂ ਨੂੰ।
ਤੇ ਹੁਣ ਕਿਵੇਂ ਹਾਲਤ ਉਹਨਾਂ ਦੀ?
ਹਾਲਤ ਹੁਣ ਠੀਕ ਆ ਜੀ, ਸੱਟਾਂ ਗੁੱਝੀਆਂ ਵੱਜੀਆਂ ਹੋਈਆਂ ਜੀ ਉਹਨਾਂ ਦੇ।
ਤੇ ਨੁਕਸਾਨ ਕਿੰਨਾ ਕੁ ਦੇਖਦੇ ਹੋ ਕਮਰੇ ਦਾ, ਕਮ ਸਮਾਨ ਦਾ ਜਿਵੇਂ ਨੁਕਸਾਨ ਹੋਇਆ?
ਨੁਕਸਾਨ ਤਾਂ ਤੁਸੀਂ ਦੇਖਿਆ ਹੀ, ਬ- ਬਹੁਤ ਜ਼ਿਆਦਾ ਹੀ ਹੋਇਆ ਜੀ, ਸਾਰਾ ਨੁਕਸਾਨ ਹੀ ਨੁਕਸਾਨ ਆ ਜੀ।
ਜੀ ਬਾਈ ਜੀ, ਇਹ ਕੱਲ ਰਾਤੀ ਨੌ ਵਜੇ ਦੀ ਗੱਲ ਹੈ ਜੀ।
ਹੂੰ।
ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ, mkaan ਦੀ ਪਹਿਲਾਂ ਵੀ ਖਸਤਾ ਹਾਲਤ ਸੀਗੀ ਜੀ, ਤੇ ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ ਰਾਤੀ ਨੌ ਕੁ ਵਜੇ ਜੀ ਸੁੱਤੇ ਪਿਆਂ ਦੇ ਉੱਤੇ ਆ ਕੇ mkaan ਡਿੱਗ ਪਿਆ ਜੀ, ਛੱਤ ਡਿੱਗ ਪਈ।
ਹੂੰ।
ਤੇ ਦੋ ਬੱਚੇ ਸੀਗੇ ਜੀ ਉਹਨਾਂ ਦੇ, ਤੇ ਦੋਵੇਂ ਬਾਈ ਜੀ ਆਪਸੀ ਸਤਪਾਲ ਸਿੰਘ ਸਨ of Karnail Singh ji ਤੇ ਉਹਦੀ ਘਰ ਦੀ ਸੀਗੀ ਜੀ।
ਹੂੰ।
ਚਾਰੇ ਜਣਿਆਂ ਦੇ ਉੱਤੇ ਆ ਕੇ ਛੱਤ ਡਿੱਗ ਪਈ ਜੀ। ਤੇ ਤਕਰੀਬਨ ਜਦੋਂ ਪਤਾ ਲੱਗਿਆ ਨੌ ਕੁ ਵਜੇ, ਫਿਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜੀ, ਆਂਢ ਗੁਆਂਢ ਦੇ ਸਹਿਯੋਗ ਨਾਲ ਉਹਨਾਂ ਨੂੰ ਅਸੀਂ ਹਸਪਤਾਲ ਰੈਫਰ ਕੀਤਾ ਜੀ, ਆਪਣੇ ਸਿਵਲ ਹਸਪੀਟਲ ਗਿੱਦੜਬਾਹਾ ਰੈਫਰ ਹੈਗੇ ਨੇ ਜੀ। ਤੇ ਉਹਨਾਂ ਦਾ ਅਸੀਂ ਹਾਲ ਚਾਲ ਪੁੱਛਿਆ ਜੀ, ਠੀਕ ਹੈ ਜੀ। ਤੇ ਜਿਹੜੀ ਉਹਦੇ ਘਰ ਦੀ ਹੈਗੀ ਜੀ, ਉਹਦੇ ਮੇਰੇ ਖਿਆਲ 'ਚ ਬਾਂਹ ਫ੍ਰੈਕਚਰ ਹੋ ਗਈ ਜੀ।
ਠੀਕ ਹੈ ਬਾਈ ਜੀ, ਨੁਕਸਾਨ ਕਮਰਾ ਇੱਕ ਹੀ ਸੀਗਾ ਇਹਨਾਂ ਕੋਲੇ?
ਜੀ, ਇੱਕੋ ਕਮਰਾ ਸੀਗਾ ਜੀ ਤੇ ਬਾਕੀ ਆਸਮਾਨ ਸੀਗਾ ਜੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹੂੰ।
ਇੱਕ ਬਹੁਤ ਗਰੀਬ ਬੰਦਾ ਸੀਗਾ ਜੀ।
ਹੂੰ।
ਤੇ ਪ੍ਰਸ਼ਾਸਨ ਦੀ ਤਰਫੋਂ ਜਿੰਨੀ ਵੀ ਮਦਦ ਹੋਈ ਅਸੀਂ ਕਰਵਾਵਾਂਗੇ ਜੀ। ਬਹੁਤ ਜਲਦੀ ਅਸੀਂ ਪ੍ਰਸ਼ਾਸਨ ਨਾਲ ਰਾਬਤਾ ਕਰਕੇ ਤੇ ਇਹਨਾਂ ਦੇ mkaan ਦਾ ਅਸੀਂ ਕੋਈ ਇੰਤਜ਼ਾਮ ਕਰਵਾਵਾਂਗੇ ਜੀ।
ਫਿਲਹਾਲ ਗਿੱਦੜਬਾਹਾ ਦੇ ਹਸਪਤਾਲ ਦੇ ਵਿੱਚ ਚਾਰੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਬੱਚਿਆਂ ਦੀ ਮਾਂ ਦੇ ਮੋਢੇ ਉੱਪਰ ਜ਼ਿਆਦਾ ਸੱਟ ਲੱਗੀ ਦੱਸੀ ਜਾ ਰਹੀ ਹੈ। Jagbani ਟੀਵੀ ਲਈ ਏਐਚ ਢੋਡੀ ਦੀ ਰਿਪੋਰਟ।